ਜੀ ਨਮਸਕਾਰ ਜੀ, ਅੱਜ ਸੰਡੇ ਹੈ ਜੀ, Sunday Special ਤੁਹਾਡੇ ਵਾਸਤੇ ਵਿਰਾਸਤ ਬ੍ਰਾਂਡ ਦੇ ਇੱਕ ਵਾਰੀ ਫੇਰ ਸੂਟ ਲੈ ਕੇ ਆਇਆ। ਇਹ ਵਿਰਾਸਤ ਬ੍ਰਾਂਡ ਦੇ ਸੂਟਾਂ ਦੀ ਲਾਸਟ ਵੀਡੀਓ ਹੈ। ਜਿਹਨੂੰ ਜਿਹਨੂੰ ਵੀ ਸੂਟ ਚਾਹੀਦੇ ਆ ਨਾ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਇਸ ਤੋਂ ਬਾਅਦ ਸੂਟ ਨਹੀਂ ਆਉਣੇ, ਇਹ ਖਤਮ ਮਾਲ ਜੀ। ਆ ਲਓ ਜੀ, ਵੀ ਨੈਕ ਦਾ ਸੂਟ ਹੈ ਜੀ, ਪਿਓਰ ਕਾਟਨ ਜੀ, 100% ਪਿਓਰ ਕਾਟਨ। ਪ੍ਰਿੰਟਿੰਗ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਨਾਲ ਇਹਦੇ ਪ੍ਰਿੰਟਡ ਮਿਲੂਗੀ ਜੀ ਤੁਹਾਨੂੰ ਬਾਟਮ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ ਜੀ ਦੁਪੱਟਾ। ਜਿਹੜੇ ਸੂਟ ਮੇਰੇ ਕੋਲ ਜਿੰਨੇ ਹੈਗੇ ਨੇ ਅੱਜ ਮੈਂ ਪਾ ਦੇਣੇ ਨੇ, ਇਸ ਤੋਂ ਬਾਅਦ ਸੂਟ ਇਹ ਆਉਣੇ ਨਹੀਂ ਹੈਗੇ ਜੀ, ਕੰਮ ਖਤਮ ਇਹਦੇ ਵਾਲਾ ਤਾਂ। ਆ ਲਓ ਜੀ, ਵਿਰਾਸਤ ਦਾ ਕੋਈ ਸੂਟ ਨਹੀਂ ਆਉਣਾ। ਦੁਪੱਟਾ ਮਿਲੂਗਾ ਜੀ ਤੁਹਾਨੂੰ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਰੇਟ ਰਹੂਗਾ ਸਿਰਫ 450 ਰੁਪਏ, Courier Free ਜੀ। ਆਲ ਓਵਰ ਇੰਡੀਆ ਮਿਲੂਗਾ ਜੀ, ਚਾਹੇ ਪਿੰਡ ਚੋਂ ਚਾਹੇ ਸ਼ਹਿਰ ਚੋਂ। ਆ ਲਓ ਜੀ ਦੂਸਰਾ, ਦੋ ਕਲਰ ਨੇ ਇਹਦੇ ਵਿੱਚ, ਦੋਨੇ ਹੀ ਕਲਰ ਜ਼ਬਰਦਸਤ ਨੇ ਜੀ। ਆ ਲਓ ਜੀ, ਆ ਲਓ, ਬੜੀ ਡਿਮਾਂਡ ਦੇ ਨਾਲ ਡਿਜ਼ਾਈਨ ਆਇਆ ਜੀ। ਪੀਸ ਚੈੱਕ ਕਰੋ, ਬਾਟਕਾ ਸਟਾਈਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ, ਬਲੈਕ ਤੇ ਵਾਈਟ ਹੈ ਜੀ। ਪੀਸ ਜਿੰਨੇ ਮਰਜ਼ੀ ਲੈ ਲਿਓ, ਖੂਬਸੂਰਤ ਪੀਸ ਹੈ। ਆ ਲਓ ਜੀ, ਇਹਦੇ ਨਾਲ ਨਾ ਡਾਟਸ ਵਾਲੀ ਮਿਲੂਗੀ ਜੀ ਤੁਹਾਨੂੰ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ। ਦੁਪੱਟਾ ਵੀ ਤੁਹਾਨੂੰ ਪ੍ਰਿੰਟਡ ਦੁਪੱਟਾ ਮਿਲੂਗਾ ਜੀ, ਪ੍ਰਿੰਟਡ ਬਾਟਮ ਹੈ, 100% ਪਿਓਰ ਕਾਟਨ ਹੈ, ਸਿਰਫ 450 ਰੁਪਏ, courier all over India free ਜੀ। ਦੁਪੱਟਾ ਚੈੱਕ ਕਰੋ, ਪੂਰਾ ਲੰਬਾ ਚੌੜਾ ਦੁਪੱਟਾ। ਕਲਰ ਇਹਦੇ ਵਿੱਚ ਮਿਲਣਗੇ ਜੀ ਦੋ, ਇੱਕ ਆ ਗਾਜਰੀ ਸੀਗਾ, ਇੱਕ ਆ ਲਓ ਜੀ ਮਸਟਰਡ ਕਲਰ। ਬਹੁਤ ਸੋਹਣੇ ਰੰਗ ਨੇ ਜੀ, ਬਸ ਜਲਦੀ ਲੇਟ ਨਹੀਂ ਕਰਨਾ, ਥੋੜੇ ਥੋੜੇ ਪੀਸ ਨੇ ਮੇਰੇ ਕੋਲੇ। ਜਿਹਨੂੰ ਜਿਹਨੂੰ ਵੀ ਚਾਹੀਦੇ ਨੇ ਨਾ, ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜੋ। ਛੇਤੀ ਭੇਜੋਗੇ ਸਕਰੀਨਸ਼ਾਟ, ਤੁਹਾਨੂੰ ਮਿਲ ਜੂਗਾ ਸੂਟ ਜੀ। ਕਿਤੇ ਇਹ ਨਾ ਹੋਵੇ ਵੀ ਤੁਸੀਂ ਯਾਨੀ ਪਸੰਦ ਕਰਦੇ ਰਹੋ ਸੂਟ ਤੇ ਕੋਈ ਦੂਜਾ ਲੈ ਜਾਵੇ। ਆ ਚੱਕੋ, ਬਾਟਮ ਪ੍ਰਿੰਟ ਵਾਲੀ ਬਾਟਮ ਹੈ ਜੀ ਔਰ ਨਾਲ ਮਿਲੂਗਾ ਜੀ ਖੂਬਸੂਰਤ ਦੁਪੱਟਾ। ਇਹ ਸਾਰੇ ਖੋਲ ਕੇ ਦਿਖਾਊਂਗਾ। ਆ ਲਓ, ਬ੍ਰਾਂਡ ਵਿਰਾਸਤ ਦੇ ਹੋਣਗੇ ਸਾਰੇ ਸੂਟ, ਸਿਰਫ 450 ਰੁਪਏ ਜੀ। ਇਹ ਚੈੱਕ ਕਰੋ, ਇੱਕ ਕਲਰ ਚ ਮਿਲੂਗਾ ਜੀ ਤੁਹਾਨੂੰ ਮਹਿੰਦੀ ਕਲਰ ਜੀ, 400 ਤੇ 50 ਰੁਪਏ। ਆ ਲਓ ਜੀ, ਪਾਕਿਸਤਾਨੀ ਸਟਾਈਲ ਆ ਗਿਆ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਇਹ ਸਾਰੇ 100% ਪਿਓਰ ਕਾਟਨ ਦੇ ਪੀਸ ਨੇ ਜੀ, ਬਹੁਤ ਵਧੀਆ ਪੀਸ ਨੇ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਵਧੀਆ ਪ੍ਰਿੰਟਿੰਗ ਹੈ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਤੇ ਆ ਲਓ ਜੀ, ਇਹਦੇ ਨਾਲ ਪ੍ਰਿੰਟਡ ਹੀ ਮਿਲੂਗੀ ਜੀ ਬਾਟਮ ਤੇ ਨਾਲ ਮਲਟੀ ਸ਼ੇਡ ਪ੍ਰਿੰਟਿੰਗ ਦਾ ਕਾਟਨ ਦਾ ਦੁਪੱਟਾ ਮਿਲੂਗਾ ਜੀ, ਲਾਈਨਿੰਗ ਵਾਲਾ, ਸੈਲਫ ਲਾਈਨਿੰਗ ਬਣੀ ਹੋਈ ਹੈ ਦੁਪੱਟੇ ਦੇ ਉੱਪਰ। ਇਹ ਆ ਲਓ ਜੀ, ਦੁਪੱਟਾ ਚੈੱਕ ਕਰੋ, ਸਿਰਫ 450 ਰੁਪਏ ਜੀ। ਕੋਰੀਅਰ ਦਾ ਪੈਸਾ ਕੋਈ ਨਹੀਂ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਯੈਲੋ ਕਲਰ। ਖੂਬਸੂਰਤ ਪੀਸ ਨੇ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ।
ਆ ਲਓ, ਨੈਕ ਦੇ ਉੱਪਰ ਐਮਬ੍ਰੋਇਡਰੀ ਹੈ ਜੀ। ਗ੍ਰੀਨ ਕਲਰ ਦਾ ਪੀਸ ਹੈ, ਖੂਬਸੂਰਤ ਮਹਿੰਦੀ ਗ੍ਰੀਨ ਜਿਹਾ ਪੀਸ ਹੈ ਔਰ ਨਾਲ ਬਾਟਮ ਮਿਲੂਗੀ ਜੀ, ਪ੍ਰਿੰਟਡ ਹੀ ਮਿਲੂਗੀ ਜੀ ਬਾਟਮ। ਬਾਟਮ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਨੈਕ ਦੇ ਉੱਪਰ ਤੁਸੀਂ ਨੈਕ ਲਾਈਨ ਦੇਖੋ ਜਰਾ, ਇਹਦੇ ਤੇ not work ਦਾ ਕੰਮ ਕੀਤਾ ਹੋਇਆ ਨਾਲ ਔਰ ਪ੍ਰਿੰਟਡ ਬਾਟਮ ਹੈ ਜੀ, ਪ੍ਰਿੰਟਡ ਹੀ ਮਿਲੂਗਾ ਜੀ, ਸੈਲਫ ਲਾਈਨਿੰਗ ਦੇ ਉੱਪਰ ਦੁਪੱਟਾ। ਰੇਟ ਰਹੂਗਾ ਸਿਰਫ 450 ਰੁਪਏ ਜੀ। ਇੱਕ ਲਓ, ਦੋ ਲਓ, ਤਿੰਨ ਲਓ, ਸਿੰਗਲ ਪੀਸ ਵੀ ਮਿਲੂਗਾ ਜੀ ਤੁਹਾਨੂੰ ਅੱਜ Courier Free ਦੇ ਨਾਲ। ਕਲਰ ਚੈੱਕ ਕਰੋ, ਸਕਾਈ ਕਲਰ ਮਿਲੂਗਾ ਜੀ, ਹੌਟ ਪਿੰਕ ਸ਼ੇਡ ਮਿਲੂਗਾ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਜ਼ਬਰਦਸਤ ਹੈ ਜੀ। ਆ ਲਓ ਜੀ, ਪੀਚ ਕਲਰ ਆ ਗਿਆ ਜੀ, ਵੀ ਨੈਕ ਵਾਲਾ ਪੀਸ। ਨੈਕ ਚੈੱਕ ਕਰੋ ਜਰਾ, ਵੀ ਨੈਕ ਬਣਿਆ ਹੋਇਆ ਜੀ। ਐਮਬ੍ਰੋਇਡਰੀ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ, ਕੋਈ ਪੈਚ ਨਹੀਂ ਲੱਗਿਆ ਹੋਇਆ, ਐਮਬ੍ਰੋਇਡਰੀ ਹੈ ਜੀ ਇਹਦੇ ਉੱਪਰ। ਔਰ ਨਾਲ ਮਿਲੂਗੀ ਜੀ ਪ੍ਰਿੰਟਡ ਹੀ ਬਾਟਮ। ਆ ਲਓ ਜੀ, ਬਾਟਮ ਚੈੱਕ ਕਰੋ, ਖੂਬਸੂਰਤ ਪੀਸ ਜੀ। ਆ ਲਓ ਦੁਪੱਟਾ, ਪਿਓਰ ਕਾਟਨ ਦਾ ਹੀ ਦੁਪੱਟਾ ਜੀ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ, ਖੂਬਸੂਰਤ ਦੁਪੱਟਾ ਜੀ। ਕਲਰ ਮਿਲੂਗਾ ਜੀ ਇਹਦੇ ਵਿੱਚ ਇੱਕ ਲਾਈਟ ਫਰੋਜ਼ੀ, ਇੱਕ ਮਿਲੂਗਾ ਜੀ ਯੈਲੋ ਮਸਟਰਡ। ਬਹੁਤ ਸੋਹਣੇ ਸੂਟ ਨੇ ਜੀ, ਬਸ ਜਲਦੀ ਲੇਟ ਨਹੀਂ ਕਰਨਾ। ਆ ਲਓ ਜੀ, ਆ ਮੈਂ ਪੰਜਵੀਂ ਵਾਰੀ ਮਾਲ ਮੰਗਾਉਣ ਲੱਗਿਆ ਜੀ। ਕਿਆ ਬਾਤ ਹੈ, ਕਸਟਮਰ ਪੀਸ ਮੰਗਦਾ ਹੀ ਬਹੁਤ ਹੈ ਇਹ। ਖੂਬਸੂਰਤ ਪੀਸ, ਚੈੱਕ ਕਰੋ ਜਰਾ, ਚਾਰ ਕਲਰ ਆਉਂਦੇ ਨੇ, ਕਈ ਵਾਰ ਕਸਟਮਰ ਪੂਰਾ ਪੂਰਾ ਸੈੱਟ ਹੀ ਲੈ ਲੈਂਦੇ ਨੇ ਇਹਦਾ। ਆ ਲਓ ਜੀ, ਬਾਟਮ ਪ੍ਰਿੰਟਡ, ਦੁਪੱਟਾ ਜੀ ਲਾਈਨਿੰਗ ਵਾਲਾ ਆ ਗਿਆ ਐਤਕੀ। ਪਹਿਲਾਂ ਪਲੇਨ ਕਾਟਨ ਤੇ ਸੀਗਾ, ਐਤਕੀ ਸੈਲਫ ਲਾਈਨਿੰਗ ਦੇ ਉੱਪਰ ਦੁਪੱਟਾ ਇਹਦਾ। ਕਲਰ ਦੇਖੋ ਕਿੱਡਾ ਸ਼ਾਨਦਾਰ, ਜਿਗ ਜੈਗ ਵਾਲੀ ਲਾਈਨਿੰਗ ਹੈ ਜੀ। ਨੈਕ ਲਾਈਨ ਬਹੁਤ ਸੋਹਣਾ, ਨਾਲ ਨੈਕ ਦੇ ਉੱਪਰ ਨਾ ਟੈਸਲ ਲੱਗਿਆ ਹੋਇਆ। ਕਲਰ ਚੈੱਕ ਕਰੋ, ਮਸਟਰਡ ਜਿਹਾ ਕਲਰ ਹੈ ਜੀ। ਆ ਲਓ ਲਵੈਂਡਰ ਸ਼ੇਡ ਜੀ। ਇਹ ਜਦੋਂ ਵੀ ਮਾਲ ਆਉਂਦਾ, ਸਭ ਤੋਂ ਪਹਿਲਾਂ ਸੇਲ ਹੋ ਜਾਂਦਾ ਜੀ। ਆ ਲਓ ਜੀ, ਹੌਟ ਪਿੰਕ ਸ਼ੇਡ ਜੀ। ਚਾਰ ਕਲਰ ਨੇ, ਚਾਰੋਂ ਕਲਰ ਜ਼ਬਰਦਸਤ ਹੈ ਜੀ, ਬਸ ਜਲਦੀ ਲੇਟ ਨਹੀਂ ਕਰਨਾ। ਆ ਲਓ ਜੀ, ਪੀਸ ਚੈੱਕ ਕਰੋ, ਨੈਕਸਟ ਡਿਜ਼ਾਈਨ ਹੈਂਡ ਵਰਕ ਵਾਲਾ ਪੀਸ ਆ ਗਿਆ ਜੀ। ਆ ਲਓ, ਕਿਆ ਬਾਤ ਹੈ। ਨੈਕ ਲਾਈਨ ਚੈੱਕ ਕਰੋ ਪਹਿਲਾਂ ਤਾਂ, ਨੈਕ ਦੇ ਉੱਪਰ ਕਢਾਈ ਦੇਖੋ ਕਿੱਡੀ ਸ਼ਾਨਦਾਰ ਕਢਾਈ ਆ। ਆ ਲਓ ਜੀ, ਤੋਹਫਾ ਆ ਗਿਆ ਅੱਜ। ਆ ਲਓ, ਬਾਟਮ ਦੇ ਉੱਪਰ ਨਾਲ ਮਿਲੂਗਾ ਜੀ ਤੁਹਾਨੂੰ ਵਰਕ, ਬਾਟਮ ਤੇ ਵਰਕ ਹੈ ਜੀ। ਦੁਪੱਟਾ ਵੀ ਮਿਲੂਗਾ ਬਹੁਤ ਸੋਹਣਾ ਕਾਟਨ ਦਾ ਹੀ ਦੁਪੱਟਾ, 100% ਪਿਓਰ ਕਾਟਨ ਦਾ ਦੁਪੱਟਾ। ਆ ਲਓ, ਬਾਟਮ ਵਰਕ ਦੇ ਉੱਤੇ ਕੰਮ, ਬਰੀਕੀ ਦਾ ਕੰਮ ਆ, ਕੋਈ ਇਹ ਨਹੀਂ ਹੈ ਵੀ ਮੋਟਾ ਮੋਟਾ ਕੰਮ ਕੀਤਾ ਹੋਇਆ। ਕਲਰ ਚੈੱਕ ਕਰੋ ਜੀ, ਸੀ ਗ੍ਰੀਨ ਡਾਰਕ ਜੀ। ਆ ਲਓ, ਮੌਵ ਕਲਰ ਹੈ ਜੀ, ਤੇ ਇੱਕ ਕਲਰ ਮਿਲੂਗਾ ਜੀ ਬਰਾਊਨ ਕਲਰ। ਇਹਨਾਂ ਸਾਰਿਆਂ ਦੇ ਉੱਪਰ ਬਾਟਮ ਦੇ ਉੱਪਰ ਕਢਾਈ ਹੈ। ਰੇਟ ਉਹੀ ਰਹੂਗਾ ਜੀ, 450 ਰੁਪਿਆ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਡਿਜ਼ਾਈਨ ਦਿਖਾਊਂਗਾ ਤੁਹਾਨੂੰ ਸਾਰੇ ਤੋਹਫੇ। ਆ ਲਓ ਜੀ, ਇਹ ਹੁਣ ਆ ਗਏ ਜੀ ਸਿੰਗਲ ਸਿੰਗਲ ਪੀਸ ਨੇ ਜੀ ਸਾਰੇ ਇਹ। ਆ ਲਓ, ਨੈਕਲਾਈਨ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਹੈ ਜੀ। ਬਾਟਮ ਤੇ ਨਾਲ ਮਿਲੂਗਾ ਜੀ ਇਹਦੇ ਕਾਟਨ ਦਾ ਹੀ ਦੁਪੱਟਾ। ਲਓ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਆ ਲਓ ਜੀ, ਨੈਕਲਾਈਨ ਚੈੱਕ ਕਰੋ ਇਹਦਾ, ਖੂਬਸੂਰਤ ਪੀਸ ਜੀ। ਨੈਕ ਦੇ ਉੱਪਰ ਸਾਰੀ ਕਢਾਈ ਹੈ ਜੀ, ਨਾਲ ਥੱਲੇ ਵੀ ਬੂਟੀ ਬਣੀ ਹੋਈ ਹੈ ਕਢਾਈ ਦੇ ਨਾਲ। ਖੂਬਸੂਰਤ ਪੀਸ ਜੀ। ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਪ੍ਰਿੰਟਡ ਹੀ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ। ਆ ਲਓ ਜੀ ਦੁਪੱਟਾ, ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ। ਬਸ ਜਲਦੀ ਲੇਟ ਨਹੀਂ ਕਰਨਾ ਜੀ। ਆ ਲਓ, ਲਾਈਟ ਫਰੋਜ਼ੀ ਕਲਰ ਜੀ। ਇਹ ਸੋਲੋ ਸੋਲੋ ਡਿਜ਼ਾਈਨ ਨੇ, ਪੀਸ ਜਿੰਨੇ ਮਰਜ਼ੀ ਲੈ ਲਿਓ। ਆ ਲਓ, ਤੁਸੀਂ ਦੋ ਚਾਹੀਦੇ ਨੇ, ਦੋ ਤਿੰਨ ਵੀ ਚਾਹੇ ਮਿਲ ਜਾਣਗੇ ਤੁਹਾਨੂੰ। ਨੈਕ ਦੇ ਉੱਪਰ ਕਢਾਈ ਚੈੱਕ ਕਰੋ। ਆ ਲਓ ਜੀ, ਜਿਗ ਜੈਗ ਵਾਲੀ ਲਾਈਨਿੰਗ ਆ ਗਈ ਜੀ। ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸੋਹਣਾ ਖੂਬਸੂਰਤ ਦੁਪੱਟਾ ਜੀ, ਸਿਰਫ 450 ਰੁਪਏ ਜੀ। ਆ ਲਓ ਜੀ, ਦੁਪੱਟਾ ਦੇਖੋ ਇਹਦਾ ਕਿੰਨਾ ਸੋਹਣਾ ਦੁਪੱਟਾ। ਲੰਬੇ ਚੌੜੇ ਦੁਪੱਟੇ ਹੋਣਗੇ, ਕੋਈ ਛੋਟਾ ਦੁਪੱਟਾ ਨਹੀਂ ਹੋਊਗਾ। ਆ ਲਓ ਜੀ, ਮਸਟਰਡ ਕਲਰ ਦਾ ਪੀਸ ਹੈ ਜੀ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਆ। ਬ੍ਰਾਂਡ ਨਾਲ ਨਾਲ ਚੈੱਕ ਕਰੀ ਜਾਈਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਬਾਟਮ ਹੈ ਜੀ। ਆ ਲਓ ਜੀ ਇਹਦਾ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਆ ਲਓ, ਦੁਪੱਟੇ ਪੂਰੇ ਲੰਬੇ ਚੌੜੇ ਦੁਪੱਟੇ ਹੋਣਗੇ, ਕੋਈ ਛੋਟਾ ਦੁਪੱਟਾ ਨਹੀਂ ਹੋਊਗਾ। ਆ ਲਓ ਜੀ, ਇੱਕ ਡੌਟਸ ਵਾਲਾ ਡਿਜ਼ਾਈਨ ਆ ਗਿਆ ਜੀ। ਇਹ ਸਾਰੇ ਸੋਲੋ ਸੋਲੋ ਡਿਜ਼ਾਈਨ ਹੈ ਜੀ। ਪੀਸ ਚੈੱਕ ਕਰੋ, ਖੂਬਸੂਰਤ ਨੈਕਲਾਈਨ ਚੈੱਕ ਕਰੋ, ਬਹੁਤ ਸੋਹਣਾ ਸੂਟ ਜੀ। ਔਰ ਨਾਲ ਮਿਲਾਂਗੇ ਜੀ ਬਾਟਮ ਤੁਹਾਨੂੰ, ਬਹੁਤ ਵਧੀਆ ਸਟ੍ਰਾਈਪਸ ਵਾਲੀ ਲਾਈਨਿੰਗ ਵਾਲੀ ਬਾਟਮ ਹੈ। ਤੇ ਦੁਪੱਟਾ ਦਿਖਾਊਂਗਾ, ਦੁਪੱਟਾ ਇਹਦੇ ਨਾਲੋਂ ਵੀ ਖੂਬਸੂਰਤ ਦੁਪੱਟਾ। ਜਿਸ ਤਰ੍ਹਾਂ ਨੈਕ ਦੇ ਉੱਪਰ ਬਣਿਆ ਹੋਇਆ ਨਾ ਡਿਜ਼ਾਈਨ, ਉਸੇ ਤਰ੍ਹਾਂ ਹੀ ਪ੍ਰਿੰਟਡ ਮਿਲੂਗਾ ਜੀ ਤੁਹਾਨੂੰ ਦੁਪੱਟਾ, ਖੂਬਸੂਰਤ ਦੁਪੱਟਾ। ਰੇਟ ਰਹੂਗਾ ਸਿਰਫ 450 ਰੁਪਏ ਜੀ। ਆ ਲਓ ਜੀ, ਇਹ ਸਿਰਫ ਲਾਸਟ ਵੀਡੀਓ ਹੈ ਜੀ ਵਿਰਾਸਤ ਬ੍ਰਾਂਡ ਦੇ ਸੂਟਾਂ ਦੀ। ਖੂਬਸੂਰਤ ਪੀਸ, ਪੀਸ ਚੈੱਕ ਕਰੋ। ਆ ਲਓ ਜੀ ਬਾਟਮ, ਪਾਕਿਸਤਾਨੀ ਸਟਾਈਲ ਸੂਟ ਹੈ ਜੀ। ਉਹਦੀ ਫਰੰਟ ਦੇ ਉੱਪਰ ਨੈਕਲਾਈਨ ਚੈੱਕ ਕਰੋ, ਨਾਲੇ ਸਰੋਸਕੀ ਦਾ ਕੰਮ ਕੀਤਾ ਹੋਇਆ। ਔਰ ਦੁਪੱਟਾ ਦਿਖਾਊਂਗਾ ਪੂਰਾ ਹੀ ਖੋਲ ਕੇ ਤੁਹਾਨੂੰ। ਖੂਬਸੂਰਤ ਪੀਸ ਹੈ ਜੀ, ਸਿਰਫ 450 ਰੁਪਏ ਜੀ। ਕਿਆ ਬਾਤ ਹੈ, ਪੀਸ ਚੈੱਕ ਕਰੋ। ਆ ਲਓ ਜੀ, ਕਲਰ ਦੇਖੋ, ਸਾਰੇ ਸਿੰਗਲ ਸਿੰਗਲ ਪੀਸ ਨੇ ਜੀ। ਨੈਕਲਾਈਨ ਦੇ ਉੱਪਰ ਕਢਾਈ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਖੂਬਸੂਰਤ ਦੁਪੱਟਾ। ਇਹ ਆ ਲਓ, ਪ੍ਰਿੰਟਡ ਹੀ ਦੁਪੱਟਾ ਮਿਲੂਗਾ ਜੀ ਨਾਲ ਤੁਹਾਨੂੰ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ। ਆ ਲਓ ਜੀ, ਮਸਟਰਡ ਕਲਰ ਆ ਗਿਆ।
ਇਹ ਸਭ ਸਿੰਗਲ ਸਿੰਗਲ ਪੀਸ ਹੈ ਜੀ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ। ਲਿਮਟਿਡ ਪੀਸ ਨੇ ਮੇਰੇ ਕੋਲੇ ਅੱਜ। ਇਹ ਆ ਲਓ ਜੀ, ਬਾਟਮ ਹੈ ਜੀ ਤੇ ਆ ਲਓ ਜੀ ਇਹਦਾ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਦੁਪੱਟੇ ਦੀ ਪ੍ਰਿੰਟਿੰਗ ਵੀ ਚੈੱਕ ਕਰੋ ਕਿੱਡੀ ਸ਼ਾਨਦਾਰ ਆ। ਆ ਲਓ ਜੀ, ਇਹਦਾ ਨੈਕ ਦੇ ਉੱਪਰ ਕਢਾਈ ਚੈੱਕ ਕਰਾ ਦਿਓ ਜਰਾ। ਪਿੰਕ ਸ਼ੇਡ ਦਾ ਪੀਸ ਹੈ ਜੀ, ਬਹੁਤ ਖੂਬਸੂਰਤ ਪੀਸ, ਸਿੰਗਲ ਪੀਸ ਹੈ ਜੀ। ਆ ਲਓ ਜੀ ਬਾਟਮ, ਤੇ ਨਾਲ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਬਾਟਮ ਦੇ ਉੱਪਰ ਪ੍ਰਿੰਟ ਆ, ਇਸੇ ਤਰ੍ਹਾਂ ਤੁਹਾਨੂੰ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ ਪ੍ਰਿੰਟਡ। ਆ ਲਓ ਜੀ, ਲਿਨਲ ਗ੍ਰੀਨ ਕਲਰ ਆ ਗਿਆ। ਐਮਬ੍ਰੋਇਡਰੀ ਚੈੱਕ ਕਰੋ ਪਹਿਲਾਂ ਇਹਦੀ, ਨੈਕ ਲਾਈਨ, ਨਾਲੇ ਬ੍ਰਾਂਡ ਚੈੱਕ ਕਰ ਲਓ। ਜਿਹੜਾ ਬੋਲਾਂਗੇ ਪੀਸ ਉਹੀ ਦਵਾਂਗੇ, ਦੂਜਾ ਪੀਸ ਕੋਈ ਨਹੀਂ ਦਿੰਦੇ ਜੀ। ਇਹਦੇ ਉੱਪਰ ਵੀ ਤੁਹਾਨੂੰ ਨਾ ਬਾਟਮ ਦੇ ਉੱਪਰ ਕਢਾਈ ਮਿਲੂਗੀ ਜੀ, ਪੀਸ ਸਿੰਗਲ ਆ। ਆ ਲਓ, ਬਾਟਮ ਐਮਬ੍ਰੋਇਡਰੀ ਹੈ ਜੀ ਤੇ ਨਾਲ ਦੁਪੱਟਾ ਮਿਲੂਗਾ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ। ਆ ਲਓ, ਦੁਪੱਟਾ ਚੈੱਕ ਕਰੋ, ਖੂਬਸੂਰਤ ਪੀਸ ਜੀ, ਸਿਰਫ 450 ਰੁਪਏ ਜੀ। ਆ ਲਓ, ਤੋਹਫੇ ਨੇ ਜੀ ਸਾਰੇ ਹੀ ਇਹ। ਨੈਕਲਾਈਨ ਚੈੱਕ ਕਰੋ ਜਰਾ, ਬਾਟਮ ਦੇਖੋ ਕਿੱਡੀ ਸ਼ਾਨਦਾਰ ਹੈ ਇਹਦੀ। ਆ ਲਓ ਜੀ ਬਾਟਮ, ਸੋਲੋ ਪੀਸ ਹੈ ਜੀ, ਪੀਸ ਤਿੰਨ ਚਾਰ ਮਿਲ ਜਾਣਗੇ ਤੁਹਾਨੂੰ, ਜਿੰਨੇ ਚਾਹੀਦੇ ਮਿਲ ਜਾਣਗੇ। ਆ ਲਓ, ਇਹ ਸਾਰੇ ਸੋਲੋ ਸੋਲੋ ਡਿਜ਼ਾਈਨ ਲੈ ਕੇ ਆਇਆ ਅੱਜ ਮੈਂ। ਆ ਲਓ, ਦੁਪੱਟਾ ਚੈੱਕ ਕਰੋ ਜਰਾ, ਬਲੈਕ ਐਂਡ ਵਾਈਟ ਸੂਟ ਹੈ ਜੀ। ਰੇਂਜ ਰਹੂਗੀ ਸਿਰਫ 450 ਰੁਪਏ ਜੀ। ਆ ਲਓ, Courier Free ਆ ਤੁਹਾਨੂੰ। ਆ ਲਓ ਜੀ, ਨੈਕਲਾਈਨ ਚੈੱਕ ਕਰੋ। ਜਿਸ ਤਰ੍ਹਾਂ ਬਾਟਮ ਦੇ ਉੱਪਰ ਤੁਹਾਨੂੰ ਪ੍ਰਿੰਟ ਮਿਲੂਗਾ ਨਾ, ਉਸੇ ਤਰ੍ਹਾਂ ਇਹਦਾ ਨੈਕਲਾਈਨ ਬਣਿਆ ਜੀ ਪ੍ਰਿੰਟ ਦੇ ਨਾਲ। ਆ ਲਓ, ਸਟਾਈਲਿਸ਼ ਪੀਸ ਆ ਔਰ ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਇਹ ਆ ਲਓ ਜੀ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਨੈਕਸਟ ਡਿਜ਼ਾਈਨ ਤੁਹਾਨੂੰ ਮੈਂ ਹੋਰ ਦਿਖਾਊਂਗਾ। ਕਲਰ ਆ ਗਿਆ ਜੀ। ਆ ਲਓ, ਨੈਕਲਾਈਨ ਦੇ ਉੱਪਰ ਬਟਨ ਲੱਗੇ ਹੋਏ ਨੇ, ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਔਰ ਪ੍ਰਿੰਟਡ ਹੀ ਮਿਲੂਗੀ ਜੀ ਤੁਹਾਨੂੰ ਬਾਟਮ। ਤੇ ਆ ਲਓ ਜੀ, ਦੁਪੱਟਾ ਦੇਖੋ ਇਹਦਾ ਕਿੱਡਾ ਸੋਹਣਾ ਦੁਪੱਟਾ ਆ। ਆ ਲਓ, ਖੂਬਸੂਰਤ ਦੁਪੱਟਾ। ਦੁਪੱਟੇ ਦਾ ਸਾਈਜ਼ ਪੂਰਾ ਲੰਬਾ ਚੌੜਾ ਹੋਊਗਾ ਜੀ। ਸ਼ਰਟ ਦੀ ਲੰਬਾਈ 43 44 ਇੰਚ ਹੋਊਗੀ ਜੀ, 2.5 ਮੀਟਰ ਬਾਟਮ ਹੋਊਗੀ।
ਢਿੱਲੋਂ ਨੂੰ ਕਹਿ ਕੇ ਆਣਾ ਵੀ ਪਾਣੀ ਜਾਣ ਕੇ ਛੱਡ ਦੇ।
ਆ ਲਓ ਜੀ, ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਪਰ ਕਢਾਈ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਜੀ। ਔਰ ਜਿਗ ਜੈਗ ਵਾਲੀ ਦੇਖਿਓ ਬਾਟਮ ਨਾਲ ਇਹਦੇ, ਪ੍ਰਿੰਟਿੰਗ ਬਹੁਤ ਸ਼ਾਨਦਾਰ ਆ। ਆ ਲਓ, ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ। ਸਿਰਫ 450 ਰੁਪਏ ਜੀ। ਆ ਲਓ ਜੀ, ਨੈਕ ਦੇ ਉੱਪਰ ਕਢਾਈ ਆ ਗਈ ਹੈ, ਸਾਰੇ ਸਿੰਗਲ ਸਿੰਗਲ ਸੋਲੋ ਪੀਸ ਨੇ। ਆ ਲਓ, ਕਲਰ ਚੈੱਕ ਕਰੋ, ਨਾਲੇ ਨੈਕ ਦੇ ਉੱਪਰ ਕਢਾਈ ਕੇ ਚੈੱਕ ਕਰੋ। Virasat Brand ਦੇ ਪੀਸ ਨੇ, ਸਿਰਫ 450 ਰੁਪਏ ਜੀ, Courier Free, ਕੋਈ ਪੈਸਾ ਨਹੀਂ। 450 'ਚ ਤੁਹਾਡੇ ਘਰੇ ਸੂਟ ਪਹੁੰਚੂਗਾ, ਚਾਹੇ ਇੱਕ ਸੂਟ ਲਓਗੇ ਇੱਕ ਵੀ ਪਹੁੰਚੂਗਾ ਜੀ। ਆ ਲਓ, ਔਰ ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ, ਬਹੁਤ ਸ਼ਾਨਦਾਰ ਦੁਪੱਟਾ ਜੀ। ਆ ਲਓ ਜੀ, ਬਲੈਕ ਕਲਰ ਆ ਗਿਆ। ਕਿਆ ਬਾਤ ਹੈ! ਡਿਜ਼ਾਈਨਿੰਗ ਚੈੱਕ ਕਰੋ ਜਰਾ, ਨੈਕ ਦੇ ਉੱਪਰ ਨੋਟ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ ਜੀ। ਆ ਲਓ ਬਾਟਮ, ਆ ਲਓ ਜੀ ਇਹਦਾ ਦੁਪੱਟਾ। ਦੁਪੱਟਾ ਵੀ ਤੁਹਾਨੂੰ ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਦੇਖੋ, ਮੈਂ ਤੁਹਾਨੂੰ ਕੱਲਾ ਕੱਲਾ ਪੀਸ ਨਾ ਖੋਲ੍ਹ ਕੇ ਦਿਖਾ ਰਿਹਾ। ਆ ਲਓ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ 450 ਰੁਪਏ। ਸੋਲੋ ਪੀਸ ਨੇ ਜੀ, ਬਸ ਜਲਦੀ, ਲੇਟ ਨਹੀਂ ਕਰਨਾ। ਕਿਤੇ ਇਹ ਨਾ ਹੋਵੇ ਤੁਸੀਂ ਪਸੰਦ ਕਰਦੇ ਰਹਿ ਜਾਵੋ, ਸਲਾਹ ਕਰਦੇ ਰਹਿ ਜਾਵੋ, ਕਿਤੇ ਸੂਟ ਕੋਈ ਹੋਰ ਹੀ ਲੈ ਜਾਵੇ ਤੁਹਾਡੀ ਪਸੰਦ ਦਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਪਰ ਨੋਟ ਦਾ ਕੰਮ ਕੀਤਾ ਹੋਇਆ। ਪ੍ਰਿੰਟਿੰਗ ਦੇਖੋ, ਚੈੱਕ ਕਰੋ ਜਰਾ ਕਿ ਯੈਲੋ ਦੇ ਨਾਲ ਫਰੋਜ਼ੀ ਕਲਰ ਦੀ ਪ੍ਰਿੰਟਿੰਗ ਹੈ। ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਖੂਬਸੂਰਤ ਦੁਪੱਟਾ। ਦੁਪੱਟਾ ਸੌਫਟ ਬਹੁਤ ਹੈ ਔਰ ਪਿਓਰ ਕਾਟਨ ਹੈ ਜੀ। ਆ ਲਓ ਜੀ, ਬੇਬੀ ਪਿੰਕ ਸ਼ੇਡ ਆ ਗਿਆ। ਨੈਕ ਲਾਈਨ ਚੈੱਕ ਕਰੋ ਜੀ, 450 ਰੁਪਏ। ਨੈਕ ਦੇ ਉੱਪਰ ਨਾਲ ਐਮਬ੍ਰੋਇਡਰੀ ਵੀ ਕੀਤੀ ਆ, ਕੋਲੋਂ ਐਮਬ੍ਰੋਇਡਰੀ ਦਿਖਾ ਦਿਓ ਜਰਾ ਕੁ। ਆ ਲਓ, ਦੇਖੋ ਐਮਬ੍ਰੋਇਡਰੀ, ਖੂਬਸੂਰਤ ਐਮਬ੍ਰੋਇਡਰੀ ਜੀ। ਆ ਲਓ ਜੀ ਬਾਟਮ ਤੇ ਨਾਲ ਪ੍ਰਿੰਟਡ ਹੀ ਮਿਲੂਗਾ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਪ੍ਰਿੰਟ ਦੁਪੱਟਾ। ਆ ਲਓ ਜੀ, ਯੈਲੋ ਕਲਰ ਆ ਗਿਆ ਜੀ। ਇਹਦੀ ਵੀਰੇ ਕਢਾਈ ਦਿਖਾ ਦੇ ਜਰਾ ਕੁ। ਮੈਨੂੰ ਬਹੁਤ ਸੋਹਣੀ ਕਢਾਈ ਲੱਗੀ। ਆ ਲਓ, ਨੈਕ ਲਾਈਨ ਚੈੱਕ ਕਰੋ ਕਿੰਨਾ ਸੋਹਣਾ ਇਹ। ਆ ਲਓ ਜੀ ਬਾਟਮ ਇਹਦੀ, ਖੂਬਸੂਰਤ ਬਾਟਮ। ਆ ਲਓ ਜੀ ਦੁਪੱਟਾ। ਦੁਪੱਟੇ ਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। 450 ਰੁਪਏ। ਆ ਲਓ ਜੀ, ਇਹ ਤਾਂ ਪੀਸ ਖੋਲ੍ਹਣ ਦੀ ਲੋੜ ਹੀ ਨਹੀਂ ਜੀ। ਬਲੈਕ ਐਂਡ ਵਾਈਟ ਪੀਸ ਹੈ ਜੀ, ਨੋਟ ਦਾ ਕੰਮ ਕੀਤਾ ਹੋਇਆ, ਕਾਟਨ ਦਾ ਦੁਪੱਟਾ। ਇੱਕ ਆ ਲਓ ਜੀ ਮਸਟਰਡ ਕਲਰ। ਇਹਦਾ ਨੈਕ ਲਾਈਨ ਚੈੱਕ ਕਰੋ ਜਰਾ, ਕਿੰਨਾ ਸ਼ਾਨਦਾਰ ਨੈਕ ਲਾਈਨ ਬਣਿਆ ਔਰ ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ। ਆ ਲਓ ਜੀ ਬਾਟਮ, ਪ੍ਰਿੰਟਡ ਮਿਲੂਗੀ ਬਾਟਮ ਔਰ ਨਾਲ ਸੈਲਫ ਲਾਈਨਿੰਗ ਦੇ ਉੱਪਰ ਪ੍ਰਿੰਟਿੰਗ ਹੈ ਜੀ। 100% ਪਿਓਰ ਕਾਟਨ ਦੇ ਦੁਪੱਟਾ, ਸਾਰੇ ਪਿਓਰ ਕਾਟਨ ਦੇ ਸੂਟ ਨੇ। ਆ ਲਓ, ਦੁਪੱਟਾ ਵੀ ਬਹੁਤ ਸੋਹਣਾ। ਇਹ ਅੱਜ ਦੀ ਵੀਡੀਓ ਦਾ ਨਾ ਆਖਰੀ ਸੂਟ ਸੀਗਾ। ਹੁਣ ਆਪਾਂ ਜਲਦੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।